ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਚੌਥਾ, ਸ਼ੰਤ ਘਰ ਚੌਥਾ। Har Amrit ਭਿੰਨੇ ਲੋਇਣਾ, ਮਨ ਪ੍ਰੇਮ ਰਤੰਨਾ ਰਾਮ ਰਾਜੇ। ਮਨ ਰਾਮ ਕਸਵੱਟੀ ਲਾਇਆ, ਕੰਚਨ ਸੋ ਬਿੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਮੇਂ ਆਪ ਸੰਗਤਾਂ ਦਸਾਂ ਹੀ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਕਥਾ ਵਿਚਾਰ ਸਰਵਣ ਕਰਦੇ ਹੋ। ਪਹਿਲਾਂ ਆਪ ਸੰਗਤਾਂ ਨੇ ਸਿੱਧ ਗੋਸ਼ਟ ਅੰਮ੍ਰਿਤ ਬਾਣੀ ਦੀ ਕਥਾ ਵਿਚਾਰ ਸਰਵਣ ਕੀਤੀ। ਉਸ ਤੋਂ ਉਪਰੰਤ ਹੁਣ ਗੁਰੂ ਕੇ ਜੋ ਰਾਗੀ ਸਿੰਘ, ਕੀਰਤਨੀਏ ਸਿੰਘ ਹਨ, ਉਹਨਾਂ ਦੇ ਹੁਕਮ ਅਨੁਸਾਰ, ਕਿਉਂਕਿ ਹਰ ਰੋਜ਼ ਦੇਸ਼ਾਂ ਵਿਦੇਸ਼ਾਂ ਦੇ ਗੁਰਦੁਆਰਿਆਂ ਦੇ ਵਿੱਚ ਅੰਮ੍ਰਿਤ ਬਾਣੀ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਜਾਂਦਾ ਹੈ ਤੇ ਬਹੁਤ ਵਾਰੀ ਵੇਖਿਆ ਜਾਂਦਾ ਕਿ ਗੁਰਦੁਆਰਿਆਂ ਦੇ ਵਿੱਚੋਂ ਜਦੋਂ ਇਸ ਕੀਰਤਨ ਦਾ ਲਾਈਵ ਟੈਲੀਕਾਸਟ ਹੁੰਦਾ ਤਾਂ ਸਕਰੀਨ ਦੇ ਉੱਪਰ ਆਸਾ ਦੀ ਵਾਰ ਦੇ ਜੋ ਸ਼ਬਦ ਹਨ ਉਹ ਵੀ ਲਿਖੇ ਹੋਏ ਅਸੀਂ ਦਰਸ਼ਨ ਕਰਦੇ ਹਾਂ, ਪਰ ਬਹੁਤ ਵਾਰੀ ਉਹ ਅਰਥ ਸਾਡੀ ਸਮਝ ਦੇ ਵਿੱਚ ਨਹੀਂ ਆਉਂਦੇ। ਗੁਰਬਾਣੀ ਨੂੰ ਪਿਆਰ ਨਾਲ ਪੜ੍ਹਨਾ ਜਾਂ ਸੁਣਨਾ ਇਹ ਸਾਧ ਸੰਗਤ ਜੀ ਬਹੁਤ ਵਧੀਆ ਗੱਲ ਹੈ, ਪਰ ਜੇ ਸਾਨੂੰ ਉਹਨਾਂ ਗੁਰਬਾਣੀ ਦੇ ਸ਼ਬਦਾਂ ਦੇ ਅਰਥਾਂ ਦਾ ਵੀ ਪਤਾ ਹੋਵੇ, ਅਸੀਂ ਹੋਰ ਜ਼ਿਆਦਾ ਲਾਭ ਪ੍ਰਾਪਤ ਕਰ ਸਕਦੇ ਹਾਂ।
ਜਦੋਂ ਸਾਨੂੰ ਅਰਥਾਂ ਦੀ ਸੋਝੀ ਹੋ ਜਾਵੇ ਤੇ ਉਹਨਾਂ ਗੁਰਬਾਣੀ ਦੇ ਉਪਦੇਸ਼ਾਂ ਦੇ ਉੱਪਰ ਅਮਲ ਕਰਨਾ, ਉਹਨਾਂ ਦੇ ਉੱਤੇ ਇੰਪਲੀਮੈਂਟ ਜਦੋਂ ਅਸੀਂ ਕਰਨ ਲੱਗ ਜਾਈਏ ਤੇ ਫਿਰ ਅਸੀਂ ਸਤਿਗੁਰੂ ਜੀ ਦੀ ਨਜ਼ਰ ਦੇ ਵਿੱਚ ਪ੍ਰਵਾਨ ਚੜ੍ਹ ਜਾਂਦੇ ਹਾਂ। ਆਸਾ ਜੀ ਦੀ ਵਾਰ ਦਾ ਕੀਰਤਨ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਵਿੱਚ ਆਸਾ ਜੀ ਦੀ ਵਾਰ ਦੇ ਵਿੱਚ ਸ਼ਲੋਕ ਅਤੇ ਪੌੜੀਆਂ ਲਿਖੀਆਂ ਹੋਈਆਂ ਹਨ। ਪਰ ਗੁਰਮੁਖ ਪਿਆਰੇ ਜਦੋਂ ਗੁਰਬਾਣੀ ਦਾ ਕੀਰਤਨ ਕਰਦੇ ਨੇ ਤੇ ਆਸਾ ਜੀ ਦੀ ਵਾਰ ਦੇ ਵਿੱਚ ਨਾਲ ਆਸਾ ਰਾਗ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਜਿਹੜੇ ਸ਼ੰਤ ਹਨ, ਨਾਲ ਦੀ ਨਾਲ ਉਹਨਾਂ ਦਾ ਵੀ ਕੀਰਤਨ ਕੀਤਾ ਜਾਂਦਾ। ਇਸ ਵਾਸਤੇ ਆਸਾ ਜੀ ਦੀ ਵਾਰ ਦੇ ਅਰਥਾਂ ਨੂੰ ਸਮਝਣ ਤੋਂ ਪਹਿਲਾਂ ਜਿਹੜੇ ਇਸ ਅੰਮ੍ਰਿਤ ਬਾਣੀ ਦੇ ਕੀਰਤਨ ਵਿੱਚ ਸ਼ੰਤ ਪੜ੍ਹੇ ਜਾਂਦੇ ਨੇ, ਉਹ ਸਾਡੀ ਸਮਝ ਦੇ ਵਿੱਚ ਆ ਜਾਣ ਤੇ ਸਾਨੂੰ ਬਾਕੀ ਦੇ ਸ਼ਬਦ ਸਮਝਣੇ ਵੀ ਸੁਖੈਨ ਹੋ ਜਾਣਗੇ। ਤੋ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਆਸਾ ਰਾਗ ਦੇ ਵਿੱਚ ਇਸ ਵਿਸ਼ੇਸ਼ ਬਾਣੀ ਜਿਸ ਦਾ ਨਾਮ ਹੈ ਸ਼ੰਤ। ਸ਼ੰਤ ਇੱਕ ਸਾਧ ਸੰਗਤ ਜੀ ਕਾਵਿ ਦੀ ਚਾਲ ਹੈ। ਗੁਰਬਾਣੀ ਦੇ ਵਿੱਚ ਕਈ ਤਰ੍ਹਾਂ ਦੀਆਂ ਸਤਿਗੁਰੂ ਜੀ ਨੇ ਚਾਲਾਂ ਦੀ ਵਰਤੋਂ ਕੀਤੀ ਹੈ, ਜਿਵੇਂ ਸ਼ਲੋਕ, ਪੌੜੀਆਂ ਹਨ, ਸ਼ਬਦ ਹਨ, ਅਸ਼ਟਪਦੀਆਂ ਹਨ, ਸੋਲਹੇ ਹਨ। ਇਸੇ ਤਰ੍ਹਾਂ ਸ਼ੰਤ ਇਹ ਵੀ ਅੰਮ੍ਰਿਤ ਬਾਣੀ ਦੀ ਇੱਕ ਕਿਸਮ ਹੈ। ਤੋ ਸਤਿਗੁਰ ਸੱਚੇ ਪਾਤਸ਼ਾਹ ਜੀ ਆਸਾ ਰਾਗ ਦੇ ਵਿੱਚ ਇਹਨਾਂ ਸ਼ੰਤਾਂ ਦੀ ਬਖਸ਼ਿਸ਼ ਕਰ ਰਹੇ ਹਨ। ਆਰੰਭਤਾ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੰਗਲ ਲਿਖਿਆ, ਕਿਸੇ ਵੀ ਕਾਰਜ ਦੀ ਆਰੰਭਤਾ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ। ਤੋ ਸਤਿਗੁਰੂ ਜੀ ਪਹਿਲਾਂ ਸੰਖੇਪ ਦੇ ਵਿੱਚ ਮੂਲ ਮੰਤਰ ਲਿਖਦੇ ਨੇ ਤੇ ਪ੍ਰਮਾਤਮਾ ਜੀ ਨੂੰ ਯਾਦ ਕਰ ਰਹੇ ਹਨ। ਇੱਕ ਓੰਕਾਰ, ਉਹ ਅਕਾਲ ਪੁਰਖ ਵਾਹਿਗੁਰੂ ਜੀ ਇੱਕ ਨੇ ਤੇ ਓੰਕਾਰ ਇੱਕ ਰਸ ਉਹ ਸਾਰਿਆਂ ਦੇ ਵਿੱਚ ਵਿਆਪਕ ਨੇ। ਪਰਮਾਤਮਾ ਜੀ ਸਾਰਿਆਂ ਦੇ ਵਿੱਚ ਹੀ ਵਸਦੇ ਹਨ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਵਾਹਿਗੁਰੂ ਜੀ ਦੀ ਜੋਤ, ਪਰਮਾਤਮਾ ਜੀ ਦਾ ਪ੍ਰਕਾਸ਼ ਸਾਰਿਆਂ ਦੇ ਵਿੱਚ ਹੀ ਹੈ। ਉਹ ਸਰਬ ਵਿਆਪਕ ਹਨ, ਇੱਕ ਰਸ ਲਗਾਤਾਰ ਵਾਹਿਗੁਰੂ ਜੀ ਸਾਰਿਆਂ ਦੇ ਵਿੱਚ ਹੀ ਵਸਦੇ ਨੇ। ਸਤਿਗੁਰ ਪ੍ਰਸਾਦ। ਉਸ ਪਰਮਾਤਮਾ ਜੀ ਦੀ ਪ੍ਰਾਪਤੀ ਦੇ ਵਾਸਤੇ ਸਾਧੂਆਂ, ਸੰਤਾਂ, ਮਹਾਤਮਾ, ਜੋਗੀਆਂ ਨੇ ਬੜੇ ਯਤਨ ਕੀਤੇ। ਕਈਆਂ ਨੇ ਆਪਣਾ ਘਰ ਬਾਰ ਤਿਆਗ ਦਿੱਤਾ, ਪਹਾੜਾਂ ਵਿੱਚ ਚਲੇ ਗਏ, ਜੰਗਲਾਂ ਬਿਆਬਾਨਾਂ ਵਿੱਚ ਚਲੇ ਗਏ, ਪਹਾੜਾਂ ਦੀਆਂ ਕੰਦਰਾਂ ਜਾਂ ਪਹਾੜਾਂ ਦੀਆਂ ਚੋਟੀਆਂ ਦੇ ਉੱਤੇ ਚਲੇ ਗਏ ਕਿ ਕਿਸੇ ਤਰ੍ਹਾਂ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇ। ਪਰ ਸਤਿਗੁਰੂ ਜੀ ਨੇ ਦੱਸਿਆ ਹੈ, ਭਾਈ ਉਹ ਪਰਮਾਤਮਾ ਤਾਂ ਸਤਿਗੁਰੂ ਜੀ ਦੀ ਕਿਰਪਾ ਨਾਲ ਮਿਲਦਾ ਹੈ। ਪ੍ਰਸਾਦ ਦਾ ਅਰਥ ਹੁੰਦਾ ਕਿਰਪਾ। ਜਿਹਦੇ ਉੱਤੇ ਸਤਿਗੁਰੂ ਜੀ ਦੀ ਕਿਰਪਾ ਹੋਵੇ, ਪਰਮਾਤਮਾ ਜੀ ਦਾ ਮਿਲਾਪ ਉਸੇ ਨਾਲ ਹੀ ਹੁੰਦਾ ਹੈ। ਉਸੇ ਜੀਵ ਨੂੰ ਪਤਾ ਚੱਲਦਾ ਹੈ ਇੱਕ ਓੰਕਾਰ ਦਾ। ਇੱਕ ਓੰਕਾਰ ਦਾ ਪਤਾ ਕਿਹਨੂੰ ਚੱਲਿਆ? ਭਾਈ ਕਨ੍ਹਈਆ ਜੀ ਨੂੰ, ਜਿਨ੍ਹਾਂ ਨੂੰ ਸਾਰੇ ਆਪਣੇ ਹੀ ਦਿਖਾਈ ਦੇਣ ਲੱਗ ਪਏ। ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਉਹਨਾਂ ਨੂੰ ਦੁਸ਼ਮਣਾਂ ਦੇ ਵਿੱਚ ਵੀ ਆਪਣੇ ਹੀ ਦਿਖਾਈ ਦਿੰਦੇ ਸਨ। ਬੇਸ਼ੱਕ ਭਾਈ ਕਨ੍ਹਈਆ ਜੀ ਦੀ ਸ਼ਿਕਾਇਤ ਵੀ ਕੀਤੀ ਗਈ, ਪਰ ਉਹਨਾਂ ਨੇ ਜਵਾਬ ਦਿੱਤਾ, ਸੱਚੇ ਪਾਤਸ਼ਾਹ ਜੀ, ਤੁਸੀਂ ਤਾਂ ਮੇਰੀ ਡਿਊਟੀ ਜ਼ਖਮੀਆਂ ਨੂੰ ਪਾਣੀ ਪਿਲਾਉਣ ਦੀ ਲਗਾਈ ਹੈ, ਇਹ ਤੇ ਮਹਾਰਾਜ ਜੀ ਮੈਨੂੰ ਦੱਸਿਆ ਹੀ ਨਹੀਂ ਕਿ ਜਿਹੜਾ ਪਾਣੀ ਪਿਆਉਣਾ ਉਹ ਵੀ ਆਪਣੇ ਸਿਪਾਹੀਆਂ ਨੂੰ, ਸਿੱਖਾਂ ਨੂੰ ਪਿਆਉਣਾ, ਦੁਸ਼ਮਣ ਦੇ ਸਿਪਾਹੀਆਂ ਨੂੰ ਨਹੀਂ ਪਿਆਉਣਾ। ਮੈਂ ਤੇ ਸਤਿਗੁਰੂ ਜੀ ਪਾਣੀ ਦੀ ਮਸ਼ਕ ਲੈ ਕੇ ਹੱਥ ਵਿੱਚ ਚਿੱਟਾ ਝੰਡਾ ਫੜ ਕੇ ਸ਼ਾਂਤੀ ਦਾ ਪ੍ਰਤੀਕ ਜਦੋਂ ਜੰਗ ਦੇ ਮੈਦਾਨ ਵਿੱਚ ਜਾਂਦਾ ਹਾਂ, ਮੈਨੂੰ ਤਾਂ ਸੱਚੇ ਪਾਤਸ਼ਾਹ ਜੀ ਸਾਰਿਆਂ ਵਿੱਚ ਤੁਸੀਂ ਹੀ ਦਿਖਾਈ ਦਿੰਦੇ ਹੋ, ਇਸ ਵਾਸਤੇ ਮੈਨੂੰ ਕੋਈ ਵੈਰੀ ਦਿਖਾਈ ਦਿੰਦਾ ਹੀ ਨਹੀਂ। ਜਿਨ੍ਹਾਂ ਨੇ ਇੱਕ ਓੰਕਾਰ ਨੂੰ ਸਮਝ ਲਿਆ ਹੋਵੇ, ਉਹਨਾਂ ਦੇ ਵਿੱਚੋਂ ਹੋਏ ਨੇ ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ। ਉਹਨਾਂ ਨੂੰ ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਹੀ ਦਿਖਾਈ ਦਿੱਤਾ, ਪਸ਼ੂਆਂ, ਪੰਛੀਆਂ, ਜਾਨਵਰਾਂ ਦੇ ਵਿੱਚ ਵੀ। ਉਹਨਾਂ ਨੇ ਵੇਖਿਆ ਕਰਨਾ ਕਿ ਅਗਰ ਸੜਕ ਦੇ ਉੱਤੇ ਕੋਈ ਘੋੜਾ ਜਾ ਰਿਹਾ, ਜੱਕਾ ਤੇ ਘੋੜਾ ਜਾ ਰਿਹਾ, ਉਹਦੇ ਪਿੱਠ ਵਿੱਚ ਕਿਧਰੇ ਜ਼ਖਮ ਹੋਇਆ ਹੋਇਆ ਕਰਨਾ, ਭਗਤ ਪੂਰਨ ਸਿੰਘ ਜੀ ਨੇ ਉਹਨੂੰ ਵੀ ਮਲਮ ਲਾ ਦਿਆ ਕਰਨੀ। ਕਿਸਾਨਾਂ ਨੇ ਪੈਲੀਆਂ ਦੇ ਵਿੱਚ ਜੇ ਹਲ ਵਾਹਿਆ ਕਰਨਾ ਤੇ ਜੇ ਕਿਸੇ ਬਲਦ ਨੂੰ ਜ਼ਖਮ ਆਦਿਕ ਹੋਣਾ, ਉਹਦੇ ਵੀ ਇਲਾਜ ਵਾਸਤੇ ਯਤਨ ਕਰਨਾ। ਮਨੁੱਖਤਾ ਦੀ ਸੇਵਾ ਤੇ ਉਹਨਾਂ ਨੇ ਸਾਰੀ ਜ਼ਿੰਦਗੀ ਕੀਤੀ ਹੀ। ਤੋਂ ਕਹਿਣ ਦਾ ਭਾਵ, ਜਿਨ੍ਹਾਂ ਨੂੰ ਇੱਕ ਓੰਕਾਰ ਸਮਝ ਚ ਆ ਜਾਵੇ, ਉਹਨਾਂ ਨੂੰ ਸਾਰਿਆਂ ਦੇ ਵਿੱਚ ਪਰਮਾਤਮਾ ਦੀ ਜੋਤ ਹੀ ਦਿਖਾਈ ਦਿੰਦੀ ਹੈ। ਤੋ ਕਹਿਣ ਦਾ ਭਾਵ ਇਹ ਹੈ, ਸਾਡਾ ਸਾਰਿਆਂ ਦਾ ਜ਼ੋਰ ਬਾਣੀ ਪੜ੍ਹਨ ਦੇ ਉੱਤੇ ਲੱਗਾ ਹੋਇਆ, ਬਾਣੀ ਨੂੰ ਸਮਝਦੇ ਘੱਟ ਨੇ, ਤੇ ਜੇ ਕੋਈ ਸਮਝ ਵੀ ਲੈਂਦੇ ਨੇ ਉਹਦੇ ਉੱਤੇ ਅਮਲ ਇੰਪਲੀਮੈਂਟ ਬਹੁਤ ਘੱਟ ਕਰਦੇ ਨੇ। ਤੇ ਜਿਹੜੇ ਗੁਰਮੁਖ ਪਿਆਰੇ ਫਿਰ ਗੁਰਬਾਣੀ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲੈਣ, ਉਹ ਪਰਮਾਤਮਾ ਜੀ ਵਰਗੇ ਹੋ ਜਾਂਦੇ ਨੇ। ਪੜ੍ਹਨ ਨੂੰ ਭਾਵੇਂ ਅਸੀਂ ਰੋਜ਼ ਆਸਾ ਜੀ ਦੀ ਵਾਰ ਸਾਰੀ ਪੜ੍ਹਦੇ ਹੋਈਏ, ਜਾਂ ਸਾਡੇ ਘਰ 'ਚ ਟੀਵੀ 'ਚ ਆਸਾ ਜੀ ਦੀ ਵਾਰ ਦਾ ਸਾਰਾ ਹੀ ਕੀਰਤਨ ਪਲੇ ਹੋ ਜਾਂਦਾ ਹੋਵੇ, ਪਰ ਸਮਝ ਸਾਡੀ ਵਿੱਚ ਇੱਕ ਓੰਕਾਰ ਵੀ ਨਹੀਂ ਆਉਂਦਾ। ਜੇ ਇੱਕ ਓੰਕਾਰ ਹੀ ਸਾਡੀ ਸਮਝ ਦੇ ਵਿੱਚ ਆ ਜਾਵੇ ਤੇ ਅਸੀਂ ਗੁਰੂ ਜੀ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣ ਜਾਈਏ। ਸਾਡੇ ਵਿੱਚੋਂ ਫਿਰ ਹਰੇਕ ਪ੍ਰਕਾਰ ਦੀ ਈਰਖਾ, ਦਵੈਸ਼, ਕੀਨਾ, ਸਾੜਾ, ਜੈਲਸੀ, ਪਰਾਈ ਤਾਤ, ਇਹ ਸਭ ਕੁਝ ਖਤਮ ਹੋ ਜਾਵੇ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਜਿਸ ਬੰਦੇ ਨੂੰ ਇੱਕ ਓੰਕਾਰ ਸਮਝ ਚ ਆ ਜਾਵੇ, ਉਹ ਫਿਰ ਕਿਸੇ ਦਾ ਨੁਕਸਾਨ ਨਹੀਂ ਕਰਦਾ। ਕਿਸੇ ਉਹ ਮਨੁੱਖ ਖੁਦ ਗਰਜ ਨਹੀਂ ਹੁੰਦਾ, ਕਿਸੇ ਦਾ ਨੁਕਸਾਨ ਕਰਕੇ ਤੇ ਆਪਣਾ ਲਾਭ ਨਹੀਂ ਚਾਹੁੰਦਾ। ਉਹ ਰੱਬ ਦਾ ਪਿਆਰਾ ਸਰਬੱਤ ਦਾ ਭਲਾ ਮੰਗਦਾ, ਜਿਹਨੂੰ ਇੱਕ ਓੰਕਾਰ ਸਮਝ ਦੇ ਵਿੱਚ ਆ ਜਾਵੇ। ਇਸ ਵਿੱਚ ਹੋਰ ਵੀ ਬਹੁਤ ਕੁਝ ਛੁਪਿਆ ਹੋਇਆ। ਪਰਮਾਤਮਾ ਇੱਕ ਆ, ਉਹ ਫਿਰ ਥਾਂ ਥਾਂ ਦੇ ਉੱਤੇ ਮੱਥੇ ਨਹੀਂ ਟੇਕਦਾ, ਬਹੁਤੇ ਦੇਵੀ ਦੇਵਤਿਆਂ ਦੀ ਪੂਜਾ ਨਹੀਂ ਕਰਦਾ। ਉਹ ਰੱਬ ਦਾ ਪਿਆਰਾ ਇੱਕ ਦਾ ਉਪਾਸਕ ਹੋ ਜਾਂਦਾ। ਇੱਕ ਓੰਕਾਰ ਨੂੰ ਸਮਝਣ ਵਾਸਤੇ ਰਹਿਰਾਸ ਸਾਹਿਬ ਦੀ ਬਾਣੀ ਵਿੱਚ ਸਵਈਆ ਅਤੇ ਦੋਹਰਾ, ਉਹਨਾਂ ਨੂੰ ਵੀ ਅਸੀਂ ਪੜ੍ਹ ਲਈਏ ਤੇ ਉਹਨਾਂ ਦੇ ਵਿੱਚ ਵੀ ਇੱਕ ਦਾ ਇੱਕ ਓੰਕਾਰ ਦੇ ਅਰਥ ਕੀਤੇ ਹੋਏ ਨੇ ਕਿ ਪਰਮਾਤਮਾ ਜੀ ਤੁਸੀਂ ਇੱਕ ਹੋ, ਤੇ ਜਦੋਂ ਦੇ ਤੁਹਾਡੇ ਨਾਲ ਜੁੜ ਗਏ ਹਾਂ, ਹੋਰ ਕਿਸੇ ਨੂੰ ਅਸੀਂ ਆਪਣੀ ਅੱਖ ਥੱਲੇ ਵੀ ਨਹੀਂ ਲਿਆਉਂਦੇ। ਸਵਈਆ ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ।
ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ, ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਜਦੋਂ ਇੱਕ ਓੰਕਾਰ ਦੇ ਆਸਰੇ ਹੋ ਗਏ ਤੇ ਬਾਕੀ ਸਾਰੇ ਦੁਆਰਿਆਂ ਨੂੰ ਛੱਡ ਦਿੱਤਾ, ਮਨ ਦੇ ਅੰਦਰ ਇਹ ਭਰੋਸਾ ਬੱਝ ਗਿਆ, ਇੱਕ ਪਰਮਾਤਮਾ ਜੀ ਹੀ ਸਾਡੀ ਰੱਖਿਆ ਕਰਨਗੇ। ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇੱਕ ਓੰਕਾਰ, ਪਰਮਾਤਮਾ ਜੀ ਇੱਕ ਨੇ, ਉਹ ਸਾਰਿਆਂ ਦੇ ਵਿੱਚ ਵਸੇ ਹੋਏ ਨੇ। ਮਿਲਦੇ ਕਿਹਨੂੰ ਹਨ? ਜਿਹਦੇ ਉੱਤੇ ਸਤਿਗੁਰੂ ਜੀ ਦੀ ਕਿਰਪਾ ਹੋਵੇ। ਆਸਾ ਇਸ ਰਾਗ ਦਾ ਨਾਮ ਆ। ਮਹੱਲਾ ਚੌਥਾ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦੀ ਅੰਮ੍ਰਿਤ ਬਾਣੀ। ਸ਼ੰਤ ਬਾਣੀ ਦੀ ਕਿਸਮ। ਘਰ ਚੌਥਾ। ਜਦੋਂ ਗੁਰਮੁਖ ਪਿਆਰਿਆਂ ਨੇ ਇਸ ਬਾਣੀ ਨੂੰ ਗਾਉਣਾ ਹੋਵੇ ਤੇ ਸੁਰ, ਤਾਲ, ਘਰ ਚੌਥੇ ਦਾ ਖਿਆਲ ਰੱਖਣਾ। ਜਿਹੜੇ ਕਲਾਸੀਕਲ ਦੇ ਮਾਹਰ ਹਨ, ਰਾਗਾਂ ਦੀ ਜਾਣਕਾਰੀ ਰੱਖਣ ਵਾਲੇ, ਉਹ ਜਾਣਦੇ ਨੇ ਵੀ ਘਰ ਚੌਥੇ ਦੇ ਵਿੱਚ ਕਿਵੇਂ ਜਿਹੜੇ ਤਾਲ ਪੂਰਨੇ ਹਨ, ਕਿਹੜੇ ਸੁਰਾਂ ਤਾਲਾਂ ਦੀ ਵਰਤੋਂ ਕਰਨੀ ਆ। ਇਹ ਜਿਹੜੇ ਰਾਗਾਂ ਦੇ ਮਾਹਰ ਉਹ ਇਹਨੂੰ ਚੰਗੀ ਤਰ੍ਹਾਂ ਸਮਝ ਸਕਦੇ ਨੇ, ਜਿਹੜੇ ਨਿਰਧਾਰਤ ਰਾਗਾਂ ਵਿੱਚ ਕੀਰਤਨ ਕਰਦੇ ਹਨ। ਸਤਿਗੁਰੂ ਜੀ ਬਖਸ਼ਿਸ਼ ਕਰਦੇ। ਹਰ ਅੰਮ੍ਰਿਤ ਭਿੰਨੇ ਲੋਇਣਾ, ਮਨ ਪ੍ਰੇਮ ਰਤਨਾ ਰਾਮ ਰਾਜੇ। ਭਿੰਨੇ ਦਾ ਅਰਥ ਹੁੰਦਾ ਭਿੱਜੇ ਹੋਏ, ਤਰ ਹੋ ਗਏ ਹਨ, ਸਰੂਰ ਵਿੱਚ ਆ ਗਏ ਹਨ। ਦੇਖੋ ਕਿੰਨੀ ਵੱਡੀ ਅਵਸਥਾ ਦੀਆਂ ਇਹ ਗੱਲਾਂ ਹਨ। ਲੋਇਣ ਦਾ ਮਤਲਬ ਹੁੰਦਾ ਅੱਖਾਂ, ਪ੍ਰੇਮ ਮੰਮੇ ਨੂੰ ਸਿਹਾਰੀ ਅਰਥ ਬਣ ਗਿਆ ਪ੍ਰੇਮ ਰੰਗ ਵਿੱਚ। ਰਤਨਾ ਰੱਤਾ ਹੋਇਆ, ਰੰਗਿਆ ਗਿਆ। ਸਾਰੀ ਪੰਕਤੀ ਦਾ ਅਰਥ ਬਣਿਆ ਮੇਰੀਆਂ ਅੱਖਾਂ ਆਤਮਿਕ ਜੀਵਨ ਦੇਣ ਵਾਲੇ ਹਰ ਨਾਮ ਜਲ ਨਾਲ ਸਰੂਰ ਵਿੱਚ ਆ ਗਈਆਂ ਹਨ। ਇੱਕ ਤੇ ਸਰੀਰਕ ਜੀਵਨ ਆ, ਉਹ ਤੇ ਸਾਨੂੰ ਮਿਲਿਆ ਹੀ ਆ। ਸਾਡੇ ਤੋਂ ਬਿਨਾਂ ਹੋਰ ਅਨੇਕਾਂ ਹੀ ਜੀਵ ਜੰਤੂ, ਪੇੜ ਪੌਦੇ ਆਦਿਕ ਕਿੰਨਿਆਂ ਨੂੰ ਇਹ ਸਰੀਰਕ ਜੀਵਨ ਮਿਲਿਆ ਹੋਇਆ, ਆਪੋ ਆਪਣੀਆਂ ਉਹ ਜੂਨਾਂ ਭੋਗ ਰਹੇ ਹਨ। ਇਸ ਤੋਂ ਵੀ ਵੱਧ ਕੇ ਇੱਕ ਜੀਵਨ ਹੋਰ ਹੈ, ਉਹਨੂੰ ਕਹਿੰਦੇ ਨੇ ਆਤਮਿਕ ਜੀਵਨ। ਆਤਮਿਕ ਤੌਰ ਤੇ ਜਿਉਣਾ, ਆਤਮਾ ਦਾ ਬਲਵਾਨ ਹੋ ਜਾਣਾ। ਜਿਹੜਾ ਸਰੀਰ ਆ ਇਹ ਬਿਨਸਨਹਾਰ ਆ, ਸਰੀਰ ਪੁਰਾਣਾ ਹੋ ਜਾਂਦਾ, ਜਰਜਰਾ ਹੋ ਜਾਂਦਾ, ਜੀਰਨ ਹੋ ਜਾਂਦਾ, ਖਤਮ ਹੋ ਜਾਂਦਾ। ਪਰ ਜਿਹੜੀ ਇਹਦੇ ਵਿੱਚ ਆਤਮਾ ਹੈ ਨਾ, ਨਾ ਇਹ ਬੁੱਢਾ ਨਾ ਇਹ ਬਾਲਾ, ਨਾ ਆਤਮਾ ਨਿੱਕਾ ਨਿਆਣਾ ਹੁੰਦੀ ਆ ਤੇ ਨਾ ਇਹ ਬੁੱਢਾ ਹੁੰਦੀ ਆ। ਜਿਹੜੀ ਆਤਮਾ ਹੈ ਉਹ ਹਮੇਸ਼ਾ ਇੱਕੋ ਜਿਹੀ ਰਹਿੰਦੀ ਆ। ਤੇ ਜਿਨ੍ਹਾਂ ਦੇ ਉੱਤੇ ਵਾਹਿਗੁਰੂ ਦੀ ਬਖਸ਼ਿਸ਼ ਹੋ ਜਾਵੇ ਉਹਨਾਂ ਨੂੰ ਆਤਮਿਕ ਜੀਵਨ ਮਿਲ ਜਾਂਦਾ, ਭਾਵ ਉਹ ਆਤਮਿਕ ਤੌਰ ਤੇ ਬਲਵਾਨ ਹੋ ਜਾਂਦੇ ਨੇ। ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਗੁਰੂ ਰਾਮਦਾਸ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਮੇਰੀਆਂ ਅੱਖਾਂ ਆਤਮਿਕ ਜੀਵਨ ਦੇਣ ਵਾਲੇ ਹਰ ਨਾਮ ਜਲ ਨਾਲ ਸਰੂਰ ਵਿੱਚ ਆ ਗਈਆਂ ਹਨ। ਆਮ ਕਰਕੇ ਲੋਕੀ ਆ ਨਸ਼ੇ ਆਦਿਕ ਕਰ ਲੈਂਦੇ ਆ, ਉਹਦੇ ਨਾਲ ਸਰੂਰ ਵਿੱਚ ਆਉਣ ਦੀ ਕੋਸ਼ਿਸ਼ ਕਰਦੇ ਆ। ਉਹ ਕਹਿੰਦੇ ਜੀ ਬਹੁਤ ਸਰੂਰ ਆਇਆ, ਬਹੁਤ ਆਨੰਦ ਬਣਿਆ। ਪਰ ਉਹ ਜਿਹੜੇ ਦੁਨਿਆਵੀ ਨਸ਼ੇ ਹਨ ਉਹ ਥੋੜ ਚਿਰੇ ਨੇ, ਲੱਥ ਜਾਂਦੇ ਨੇ। ਪਰ ਜਿਨ੍ਹਾਂ ਨੂੰ ਪਰਮਾਤਮਾ ਦੇ ਨਾਮ ਦਾ ਸਰੂਰ ਆ ਜਾਵੇ, ਜਿਨ੍ਹਾਂ ਦੀਆਂ ਅੱਖਾਂ ਆਤਮਿਕ ਜੀਵਨ ਦੇਣ ਵਾਲੇ ਹਰ ਨਾਮ ਜਲ ਦੇ ਨਾਲ ਸਰੂਰ ਵਿੱਚ ਆ ਜਾਣ, ਇਹ ਸਰੂਰ ਫਿਰ ਕਦੇ ਖਤਮ ਨਹੀਂ ਹੁੰਦਾ। ਇਹ ਰੰਗ ਸਦਾ ਹੀ ਚੜਿਆ ਰਹਿੰਦਾ। ਫਿਰ ਸਾਧ ਸੰਗਤ ਜੀ, ਜਿਹੜੀਆਂ ਅੱਖਾਂ ਨੇ ਉਹਨਾਂ ਦੀ ਵੇਖਣੀ ਬਦਲ ਜਾਂਦੀ ਆ। ਜਿਵੇਂ ਪਰਮਾਤਮਾ ਜੀ ਦੇ ਨਾਲੋਂ ਟੁੱਟੇ ਹੋਏ ਕਿਸੇ ਜੀਵ ਦੇ ਕੋਲ ਬਹੁਤ ਜ਼ਿਆਦਾ ਰੁਪਇਆ, ਪੈਸਾ, ਧਨ ਦੌਲਤ ਆ ਜਾਵੇ ਤੇ ਜਿਹੜੇ ਲੋਕ ਉਹਦੇ ਸੰਪਰਕ ਵਿੱਚ ਆਉਂਦੇ ਨੇ ਉਹ ਕਹਿ ਦਿੰਦੇ ਨੇ, ਭਾਈ ਜਦੋਂ ਦੀ ਤੇਰੇ ਕੋਲ ਬਹੁਤੀ ਮਾਇਆ ਆਈ ਆ, ਤੇਰੀ ਤਾਂ ਵੇਖਣੀ ਹੀ ਬਦਲ ਗਈ ਆ, ਵੇਖਣੀ ਵੇਖਣ ਦਾ ਤਰੀਕਾ ਬਦਲ ਗਿਆ।
ਲੋਕਾਂ ਦੇ ਨਾਲ ਗੱਲਬਾਤ ਕਰਨ ਦਾ ਢੰਗ ਤਰੀਕਾ ਬਦਲ ਗਿਆ। ਪਰ ਜਿਨ੍ਹਾਂ ਨੂੰ ਪਰਮਾਤਮਾ ਜੀ ਦਾ ਨਾਮ ਜਲ ਪ੍ਰਾਪਤ ਹੋ ਜਾਵੇ, ਜਿਨ੍ਹਾਂ ਨੂੰ ਐਸਾ ਸਰੂਰ ਆਉਂਦਾ, ਉਹਨਾਂ ਗੁਰਮੁਖ ਪਿਆਰਿਆਂ ਦੀ ਵੀ ਸਾਧ ਸੰਗਤ ਜੀ ਨਜ਼ਰ ਹੀ ਬਦਲ ਜਾਂਦੀ ਆ। ਨਾਨਕ ਸੇ ਅਖੜੀਆਂ ਬਿਆਨ ਜਿਨੀ ਦਿਸੰਦੋ ਮਾ ਪਿਰੀ। ਉਹ ਅੱਖਾਂ ਕੋਈ ਹੋਰ ਹੀ ਹੁੰਦੀਆਂ ਨੇ ਜਿਨ੍ਹਾਂ ਦੇ ਨਾਲ ਮੇਰਾ ਪਿਰ ਪਤੀ ਪਰਮਾਤਮਾ ਵਾਹਿਗੁਰੂ ਸਾਰਿਆਂ ਦੇ ਵਿੱਚ ਵਸਦਾ ਵਿਖਾਈ ਦਿੰਦਾ ਨਾ, ਉਹ ਅੱਖਾਂ ਇਹ ਨਹੀਂ ਹਨ ਜਿਨ੍ਹਾਂ ਦੇ ਉੱਤੇ ਵਿਕਾਰਾਂ ਦੀ ਮੈਲ ਚੜ੍ਹੀ ਹੋਈ ਆ, ਜਿਨ੍ਹਾਂ ਦੇ ਉੱਤੇ ਲੋਭ ਦੀ ਮੈਲ ਚੜ੍ਹੀ ਹੋਈ ਆ। ਇਹਨਾਂ ਦੇ ਨਾਲ ਸਾਰਿਆਂ ਦੇ ਵਿੱਚ ਵਸਣ ਵਾਲੇ ਪਰਮਾਤਮਾ ਜੀ ਕਿਵੇਂ ਦਿਖਾਈ ਦੇਣ? ਉਦਾਂ ਦੀ ਨਜ਼ਰ ਹੀ ਨਹੀਂ ਆ। ਜੇ ਭਲਾ ਕਿਸੇ ਦੀਆਂ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਦਿੱਤੀ ਜਾਵੇ, ਉਹਨੂੰ ਤੇ ਕੁਝ ਨਹੀਂ ਦਿਸਦਾ। ਇਸੇ ਤਰ੍ਹਾਂ ਜਿਸ ਮਨੁੱਖ ਦੀਆਂ ਅੱਖਾਂ ਦੇ ਉੱਤੇ ਕਾਮ ਦੀ, ਕ੍ਰੋਧ ਦੀ, ਲੋਭ, ਮੋਹ ਤੇ ਹੰਕਾਰ ਦੀ ਪੱਟੀ ਬੱਝੀ ਹੋਵੇ, ਉਹਨਾਂ ਨੂੰ ਸਾਰਿਆਂ ਦੇ ਵਿੱਚ ਵਸਣ ਵਾਲੇ ਇੱਕ ਪਰਮਾਤਮਾ ਜੀ ਕਿਵੇਂ ਦਿਖਾਈ ਦੇਣ? ਉਹ ਮਨੁੱਖ ਤੇ ਸਿਰਫ ਆਪਣਾ ਹੀ ਭਲਾ ਸੋਚਦਾ, ਉਹ ਤੇ ਅੰਨ੍ਹਾ ਹੋ ਜਾਂਦਾ ਹੈ। ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਕਚੋਲਾ। ਉਹਨੂੰ ਸ਼ਬਦ, ਗੁਰੂ ਦੇ ਉਪਦੇਸ਼, ਚੰਗੀਆਂ ਆਵਾਜ਼ਾਂ, ਲੋਕਾਂ ਦੀਆਂ ਆਹਾਂ ਉਹ ਸੁਣਾਈ ਨਹੀਂ ਦਿੰਦੀਆਂ। ਉਹ ਤੇ ਪਾਪ ਕਰਨ ਦੇ ਉੱਤੇ ਉਤਰ ਆਉਂਦਾ ਹੈ, ਔਰੰਗਜ਼ੇਬ ਵਰਗਾ, ਰੱਬ ਦੇ ਪਿਆਰਿਆਂ ਨੂੰ ਕਤਲ ਕਰ ਦੇਣਾ, ਬੇੜੀ ਭਰ ਕੇ ਲਿਜਾਣੀ ਫਕੀਰਾਂ ਦੀ ਤੇ ਦਰਿਆ ਦੇ ਵਿੱਚ ਲਿਜਾ ਕੇ ਤੇ ਬੇੜੀ ਨੂੰ ਡੋਬ ਦੇਣਾ। ਲੋਕੀ ਜੋ ਮਰਜ਼ੀ ਕਹਿਣ, ਉਹਨੂੰ ਤੇ ਸੁਣਾਈ ਨਹੀਂ ਦਿੰਦਾ। ਸ਼ਾਂਤੀ ਦੀ ਮੂਰਤ, ਦੁਖੀ ਜਨਤਾ ਨੂੰ ਆਪਣੇ ਗਲ ਨਾਲ ਲਾਉਣ ਵਾਲੇ ਹਿੰਦੂ ਧਰਮ ਦੀ ਰੱਖਿਆ ਕਰਨ ਵਾਲੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹੀਦ ਕਰ ਦੇਣਾ। ਉਹਨਾਂ ਦੇ ਜਿਹੜੇ ਪਿਆਰੇ ਸਿੱਖ ਹਨ, ਉਹਨਾਂ ਦੇ ਉੱਤੇ ਇੰਨਾ ਜ਼ਿਆਦਾ ਜ਼ੁਲਮ ਕਰਕੇ ਤੇ ਤਸ਼ੱਦਦ ਕਰਕੇ ਨੌਵੇਂ ਪਾਤਸ਼ਾਹ ਜੀ ਦੀਆਂ ਅੱਖਾਂ ਦੇ ਸਾਹਮਣੇ ਭਾਈ ਦਿਆਲਾ ਜੀ ਨੂੰ ਦੇਗ 'ਚ ਉਬਾਲ ਦੇਣਾ, ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਦੇਣਾ, ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਦੇਣੀ। ਕਿਸੇ ਦੀ ਗੱਲ ਨਾ ਸੁਣਨੀ ਵੀ ਮੈਨੂੰ ਇਸ ਕੰਮ ਤੋਂ ਕੋਈ ਰੋਕਣ ਵਾਲਾ ਜਾਂ ਲੋਕਾਂ ਤੇ ਇਸ ਦਾ ਕੀ ਅਸਰ ਹੋਵੇਗਾ, ਇੱਥੇ ਤੇ ਹਾਹਾਕਾਰ ਮਚ ਜਾਏਗੀ। ਮਾਇਆਧਾਰੀ ਮਨੁੱਖ ਇੰਨਾ ਹੰਕਾਰ ਦੇ ਨਸ਼ੇ ਵਿੱਚ ਅੰਨ੍ਹਾ ਹੋ ਜਾਂਦਾ, ਉਹਨੂੰ ਕੁਝ ਨਹੀਂ ਸੁਣਾਈ ਦਿੰਦਾ, ਕੁਝ ਨਹੀਂ ਦਿਖਾਈ ਦਿੰਦਾ, ਤੇ ਉਹਦੇ ਤੱਕ ਆਵਾਜ਼ ਪਹੁੰਚਾਉਣ ਵਾਸਤੇ, ਉਹਨੂੰ ਕੁਝ ਵਿਖਾਉਣ ਵਾਸਤੇ ਜਦੋਂ ਫਿਰ ਉਹੀ ਔਰੰਗਜ਼ੇਬ ਸ਼ੁੱਕਰਵਾਰ ਵਾਲੇ ਦਿਨ ਦਿੱਲੀ ਦੀ ਜਾਮਾ ਮਸਜਿਦ ਦੇ ਵਿੱਚ ਜੁਮੇ ਦੀ ਨਮਾਜ਼ ਪੜ੍ਹਨ ਵਾਸਤੇ ਜਾਂਦਾ ਤੇ ਇੱਕ ਗੁਰੂ ਕਾ ਸਿੱਖ ਉਹਨੂੰ ਪੱਥਰ ਮਾਰਦਾ ਵੀ ਸ਼ਾਇਦ ਇਸ ਮੂਰਖ ਨੂੰ ਦੁਖੀ ਜਨਤਾ ਦੀ ਜਿਹੜੀ ਆਵਾਜ਼ ਆ ਉਹ ਸੁਣਾਈ ਦੇਵੇ। ਪਰ ਐਸੀ ਅੱਖਾਂ ਦੇ ਉੱਤੇ ਹੰਕਾਰ ਦੀ ਪੱਟੀ ਬੱਝੀ ਆ, ਉਹਨੂੰ ਦਿਖਾਈ ਨਹੀਂ ਦਿੰਦਾ। ਇਸੇ ਤਰ੍ਹਾਂ ਹੰਕਾਰੀ ਨੂੰ ਗੁਰੂ ਦਾ ਸ਼ਬਦ ਸੁਣਾਈ ਹੀ ਨਹੀਂ ਦਿੰਦਾ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਕਚੋਲਾ। ਇੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਵੀ ਜਿਹਨੂੰ ਵਾਹਿਗੁਰੂ ਦਾ ਨਾਮ ਰੂਪੀ ਜਲ ਪ੍ਰਾਪਤ ਹੋ ਜਾਵੇ, ਉਸ ਰੱਬ ਦੇ ਪਿਆਰੇ ਦੀ ਵੇਖਣੀ ਵੀ ਬਦਲ ਜਾਂਦੀ ਆ, ਉਹਨੂੰ ਇੱਕ ਪ੍ਰਕਾਰ ਦਾ ਸਰੂਰ ਆ ਜਾਂਦਾ, ਉਹ ਰੱਬ ਦਾ ਪਿਆਰਾ ਆਨੰਦ ਵਿੱਚ ਰਹਿਣ ਲੱਗ ਜਾਂਦਾ ਹੈ। Har Amrit Bhine Loyena, ਉਸ ਰੱਬ ਦੇ ਪਿਆਰੇ ਦੇ ਲੋਇਣ ਅੱਖਾਂ ਦੇ ਵਿੱਚ ਅੰਮ੍ਰਿਤ ਵਰਸਣ ਲੱਗ ਜਾਂਦਾ। ਉਸ ਰੱਬ ਦੇ ਪਿਆਰੇ ਦਾ ਵੇਖਣਾ ਵੀ ਪਵਿੱਤਰ ਹੋ ਜਾਂਦਾ। ਮਨ ਪ੍ਰੇਮ ਰਤੰਨਾ ਰਾਮ ਰਾਜੇ, ਤੇ ਮੇਰਾ ਮਨ ਪ੍ਰਭੂ ਦੇ ਪ੍ਰੇਮ ਵਿੱਚ ਰੰਗਿਆ ਗਿਆ ਹੈ। ਇਹ ਗੁਰੂ ਰਾਮਦਾਸ ਜੀ ਮਹਾਰਾਜ ਬਚਨ ਕਰ ਰਹੇ ਹਨ।
ਸਤਿਗੁਰੂ ਜੀ ਦੀ ਕਿਰਪਾ ਹੋਵੇ ਤੇ ਤਾਂ ਸਾਡਾ ਮਨ ਪ੍ਰਭੂ ਦੇ ਪ੍ਰੇਮ ਵਿੱਚ ਰੰਗਿਆ ਜਾਂਦਾ ਹੈ। ਨਹੀਂ ਤਾਂ ਜਿਹਨੂੰ ਪੁੱਛੋ ਵੀ ਤੁਹਾਡਾ ਕੀ ਹਾਲ ਚਾਲ ਆ, ਤੇ ਅੱਗੇ ਉਹ ਲੋਕੀ ਜਵਾਬ ਦਿੰਦੇ ਜੀ ਰੰਗ ਲੱਗੇ ਹੋਏ ਹਨ। ਸਾਡੀ ਨਜ਼ਰ ਦੇ ਵਿੱਚ ਰੰਗ ਕੀ ਆ? ਘਰ ਬਣਾ ਲੈਣਾ, ਬੱਚੇ ਸੈਟਲਡ ਹੋ ਜਾਣੇ, ਵੱਡੀਆਂ ਗੱਡੀਆਂ ਹੋਣੀਆਂ, ਪ੍ਰਾਪਰਟੀ, ਧਨ ਪਦਾਰਥ ਹੋਣਾ, ਅਸੀਂ ਇਹਨਾਂ ਨੂੰ ਕਹਿ ਦਿੰਦੇ ਆ ਜੀ ਰੰਗ ਲੱਗੇ ਹੋਏ ਹਨ, ਅਸੀਂ ਇਹਨਾਂ ਨੂੰ ਰੰਗ ਕਹਿੰਦੇ ਆ। ਪਰ ਇਹ ਮਾਇਆ ਰੰਗ ਕਸੁੰਭ ਖਿਨ ਮੈਂ ਲਹਿ ਜਾਵਣਾ। ਇਹ ਤੇ ਦੁਨਿਆਵੀ ਰੰਗ ਹਨ, ਇਹ ਤਾਂ ਲੱਥ ਜਾਣ ਵਾਲੇ ਹਨ। ਪਰਮਾਤਮਾ ਜੀ ਦੇ ਨਾਮ ਦਾ ਰੰਗ ਮਜੀਠ ਦਾ ਰੰਗ ਆ। ਮਜੀਠ ਦਾ ਰੰਗ ਹੁੰਦਾ ਪੱਕਾ, ਇਹ ਪੁਰਾਣੇ ਸਮੇਂ ਦੇ ਰੰਗ ਹਨ। ਮਜੀਠ ਦਾ ਰੰਗ ਪੱਕਾ ਹੁੰਦਾ ਸੀ, ਕਸੁੰਬੇ ਦਾ ਰੰਗ ਕੱਚਾ ਹੁੰਦਾ ਸੀ। ਤੇ ਸਾਧ ਸੰਗਤ ਜੀ, ਜਿਹਨੂੰ ਮਜੀਠ ਦਾ ਪੱਕਾ ਰੰਗ ਚੜ੍ਹ ਜਾਵੇ ਰੱਬ ਜੀ ਦੇ ਨਾਮ ਦਾ, ਉਹ ਫਿਰ ਕਦੇ ਲੱਥਦਾ ਨਹੀਂ। ਦੁਨਿਆਵੀ ਰੰਗ ਲੱਥ ਜਾਂਦੇ ਹਨ। ਸਤਿਗੁਰੂ ਜੀ ਕਿਰਪਾ ਕਰਨ ਤੇ ਤਾਂ ਹੀ ਸਾਧ ਸੰਗਤ ਜੀ ਜਿਹੜੇ ਪਿਆਰ ਦੇ ਰੰਗ ਹਨ, ਵਾਹਿਗੁਰੂ ਜੀ ਦੇ ਨਾਲ ਪਿਆਰ ਦੇ ਰੰਗ, ਇਹ ਤਾਂ ਹੀ ਚੜ੍ਹਦੇ ਹਨ। ਜੇ ਅਸੀਂ ਕੋਸ਼ਿਸ਼ ਕਰੀਏ, ਸਾਡੇ ਕੀਤਿਆਂ ਗੱਲ ਨਹੀਂ ਬਣਦੀ, ਵਾਹਿਗੁਰੂ ਜੀ ਆਪ ਰਹਿਮਤ ਕਰਨ। ਇਹ ਪਿਰਮ ਪਿਆਲਾ ਖਸਮ ਕਾ, ਜੈ ਭਾਵੈ ਤੈ ਦੇ। ਸਤਿਗੁਰੂ ਜੀ ਨੇ ਬਚਨ ਕੀਤਾ ਵੀ ਜਦੋਂ ਵਾਹਿਗੁਰੂ ਜੀ ਦੇ ਗੁਣ ਗਾਉਣੇ ਨੇ ਨਾ, ਉਦੋਂ ਵੀ ਪ੍ਰੇਮ ਨਾਲ, ਉਦੋਂ ਵੀ ਕੋਈ ਬੱਧਾ ਰੁੱਧਾ ਕੰਮ ਨਹੀਂ ਕਰਨਾ, ਪਿਆਰ ਵਿੱਚ ਭਿੱਜ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਉਣੇ ਨੇ। ਬੱਧਾ ਰੁੱਧਾ ਕੰਮ ਕਰਾਂਗੇ ਤਾਂ ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਤੇ ਸਤਿਗੁਰੂ ਜੀ ਨੇ ਬਚਨ ਕੀਤਾ, ਠਾਕੁਰ ਗਾਈਐ ਆਤਮ ਰੰਗ, ਰੰਗ ਦਾ ਅਰਥ ਵੀ ਪਿਆਰ ਹੁੰਦਾ। ਠਾਕੁਰ ਗਾਈਐ ਆਤਮ ਰੰਗ, ਸ਼ਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਤੋ ਵਾਹਿਗੁਰੂ ਜੀ ਆਪ ਹੀ ਕਿਰਪਾ ਕਰਨ, ਸਾਡੀਆਂ ਵੀ ਜਿਹੜੀਆਂ ਅੱਖਾਂ ਹਨ ਉਹ ਆਤਮਿਕ ਜੀਵਨ ਦੇਣ ਵਾਲੇ ਹਰ ਨਾਮ ਜਲ ਦੇ ਸਰੂਰ ਵਿੱਚ ਆ ਜਾਣ ਤੇ ਸਾਨੂੰ ਵੀ ਵਾਹਿਗੁਰੂ ਸਾਡਾ ਵੀ ਜਿਹੜਾ ਮਨ ਆ ਉਹ ਪ੍ਰਭੂ ਦੇ ਪ੍ਰੇਮ ਰੰਗ ਦੇ ਵਿੱਚ ਰੰਗਿਆ ਜਾਵੇ। ਇਹ ਸਾਧ ਸੰਗਤ ਜੀ ਇਸ ਪੰਕਤੀ ਵਿੱਚ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਇਸ ਪੰਕਤੀ ਨੂੰ ਪੜ੍ਹ ਕੇ ਤੇ ਸਮਾਪਤੀ ਕਰਦੇ ਹਾਂ। ਹਰ ਅੰਮ੍ਰਿਤ ਭਿੰਨੇ ਲੋਇਣਾ ਮਨੁ ਪ੍ਰੇਮਿ ਰਤੰਨਾ ਰਾਮ ਰਾਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।